ਪੇਸ਼ ਹੈ ਜੀ ਕਹਾਣੀ ਹਨ੍ਹੇਰੇ ਦਾ ਸਫ਼ਰ, ਭਾਗ ਦੂਜਾ। ਮੈਨੂੰ ਛੱਜੂ ਪੰਡਤ ਦੇ ਘਰ ਰਹਿੰਦਿਆਂ ਕਿੰਨੇ ਹੀ ਦਿਨ ਬੀਤ ਗਏ ਸਨ ਤੇ ਮੈਨੂੰ ਉਸ ਦੇ ਕੰਮ ਦਾ ਸਾਰਾ ਭੇਤ ਵੀ ਆ ਗਿਆ ਸੀ। ਜਦੋਂ ਹੀ ਛੱਜੂ ਨੇ ਦਵਾਈਆਂ ਮੰਗਾਉਣੀਆਂ ਤਾਂ ਉਹਨੇ ਮੈਨੂੰ ਹੀ ਪਰਚੀ ਲਿਖ ਕੇ ਦੇਣੀ। ਮੈਂ ਉਹ ਪਰਚੀ ਬਾਜ਼ਾਰ ਜਾ ਕੇ ਦੁਕਾਨਦਾਰ ਨੂੰ ਫੜਾ ਦਿੰਦਾ, ਉਹ ਮੇਰਾ ਝੋਲਾ ਦਵਾਈਆਂ ਨਾਲ ਭਰ ਦਿੰਦਾ। ਸ਼ਾਮ ਸਵੇਰੇ ਮੈਂ ਡੋਲੂ ਲੈ ਕੇ ਬਾਜ਼ਾਰੋਂ ਦੁੱਧ ਵੀ ਲੈ ਕੇ ਆਉਂਦਾ। ਅੱਜ ਵੀ ਮੈਂ ਬਾਜ਼ਾਰੋਂ ਦੁੱਧ ਲੈਣ ਹੀ ਆਇਆ ਸੀ। ਮੈਂ ਦੁਕਾਨ ਤੋਂ ਦੁੱਧ ਪਵਾ ਰਿਹਾ ਸੀ ਜਦੋਂ ਮੈਨੂੰ ਕਿਸੇ ਨੇ ਪਿੱਛੋਂ ਆਵਾਜ਼ ਮਾਰੀ। ਮੈਂ ਧਰਬਕ ਕੇ ਪਿੱਛੇ ਵੇਖਿਆ। ਸਾਡੇ ਪਿੰਡ ਦੇ ਸਿੱਧੂਆਂ ਦੇ ਮੁੰਡੇ ਖੜ੍ਹੇ ਸਨ। ਭੱਜ ਕੇ ਮੈਂ ਉਹਨਾਂ ਵੱਲ ਗਿਆ। "ਬਾਈ, ਸਾਡੇ ਘਰ ਦਾ ਕੋਈ ਜੀਅ ਬਚਿਆ ਹੋਵੇ?" ਮੈਂ ਉਹਨਾਂ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਸਵਾਲ ਉਹਨਾਂ ਨੂੰ ਦਾਗ ਦਿੱਤਾ। ਆਪਣੇ ਘਰ ਵਾਲਿਆਂ ਬਾਰੇ ਜਾਣਨ ਲਈ ਮੇਰੀ ਕਾਹਲੀ ਹੱਦਾਂ ਟੱਪ ਗਈ ਸੀ। ਜੀਅ ਕਰਦਾ ਸੀ ਕੋਈ ਅਜਿਹਾ ਯੰਤਰ ਹੋਵੇ ਜਿਹੜਾ ਬੋਲ ਕੇ ਦੱਸਣ ਤੋਂ ਵੀ ਪਹਿਲਾਂ ਮੈਨੂੰ ਸਾਰੀ ਸਥਿਤੀ ਅੱਖ ਝਪਕੇ ਵਿੱਚ ਹੀ ਦਿਖਾ ਦੇਵੇ। "ਨੌਹਰ, ਸਾਨੂੰ ਨਹੀਂ ਲੱਗਦਾ ਤੇਰੇ ਘਰ ਦਾ ਕੋਈ ਜੀਅ ਬਚਿਆ ਹੋਊ। ਇੱਕ ਤੇਰੇ ਵੱਡੇ ਭਾਈ ਗੌਰੇ ਸ਼ਾਹ ਦੀ ਘਰਵਾਲੀ ਐ, ਬਰਮਾਲੀਪੁਰ ਗੁਰਦੁਆਰੇ 'ਚ। ਅੱਧਮਰੀ ਪਈ ਐ ਵੱਢੀ ਟੁੱਕੀ, ਨਾ ਉਹ ਆਪ ਤੋਂ ਰੋਟੀ ਖਾ ਸਕਦੀ ਐ, ਨਾ ਕੋਈ ਕੱਪੜਾ ਬੰਨ੍ਹ ਸਕਦੀ ਐ। ਉਸ ਗੁਰਦੁਆਰੇ 'ਚ ਆਪਣੇ ਪਿੰਡ ਦੀਆਂ ਤਿੰਨ ਚਾਰ ਤੀਵੀਆਂ ਰੱਖੀਆਂ ਹੋਈਆਂ ਨੇ ਸਿੱਖਾਂ ਨੇ।" "ਅੱਛਿਆ।" ਮੇਰੀਆਂ ਅੱਖਾਂ 'ਚ ਚਮਕ ਆ ਗਈ, ਜਿਵੇਂ ਮੈਨੂੰ ਜੀਣ ਦਾ ਮਕਸਦ ਮਿਲ ਗਿਆ ਹੋਵੇ। ਮੈਂ ਉਹਨਾਂ ਨਾਲ ਹੋਰ ਬਹੁਤੀਆਂ ਗੱਲਾਂ ਨਾ ਕੀਤੀਆਂ, ਦੌੜਦਾ ਹੋਇਆ ਘਰ ਆ ਗਿਆ। ਦੁੱਧ ਦਾ ਡੋਲੂ ਅੰਦਰ ਰੱਖ ਕੇ ਦੁਕਾਨ 'ਚ ਜਾ ਵੜਿਆ। "ਚਾਚਾ ਜੀ।" ਛੱਜੂ ਨੇ ਮੈਨੂੰ ਆਪ ਆਖਿਆ ਸੀ ਕਿ ਮੈਂ ਉਹਨੂੰ ਚਾਚਾ ਜੀ ਕਹਿ ਕੇ ਬੁਲਾਇਆ ਕਰਾਂ। "ਹਾਂ, ਦੱਸ।" ਉਸ ਨੇ ਜਿਵੇਂ ਮੇਰੇ ਚਿਹਰੇ ਤੋਂ ਬਦਲਦੇ ਰੰਗ ਪੜ੍ਹ ਲਏ ਹੋਣ। "ਮੇਰੀ ਵੱਡੀ ਭਰਜਾਈ ਜਿਉਂਦੀ ਐ।" ਮੈਂ ਮੇਰੇ ਪਿੰਡ ਵਾਲਿਆਂ ਵੱਲੋਂ ਦੱਸੀ ਸਾਰੀ ਗੱਲ ਦੁਹਰਾ ਦਿੱਤੀ। ਅਖੀਰ 'ਤੇ ਮੈਂ ਝਿਜਕਦਿਆਂ ਕਹਿ ਦਿੱਤਾ, "ਜੇ ਮੈਂ ਉਹਨੂੰ ਲੈ ਆਵਾਂ?" "ਉਹ ਤੋਂ ਹੁਣ ਵਿਚਾਰੀ ਤੋਂ ਕੀ ਕਰਾਵੇਂਗਾ? ਉਹ ਤਾਂ ਹੁਣ ਮਰਿਆਂ ਤੋਂ ਵੀ ਵੱਧ ਐ। ਇੱਕ ਦਿਨ ਕੱਟੂ, ਪਤਾ ਨਹੀਂ ਨਾ। ਆਹ ਦੋ ਕਰਮਾਂ 'ਤੇ ਆਪਣਾ ਟੇਸ਼ਨ ਐ। ਤੂੰ ਕੱਲ੍ਹ ਮੇਰੇ ਨਾਲ ਚੱਲੀਂ, ਜਿਹੜੀ ਕਹੇਂਗਾ ਉਹੀ ਹਕਾ ਲਿਆਊਂ।" "ਨਹੀਂ ਜੀ, ਮੈਂ ਤਾਂ ਆਪਣੀ ਭਰਜਾਈ ਹੀ ਲਿਆਉਣੀ ਐ।" ਮੇਰੇ ਅੰਦਰ ਪਰਿਵਾਰ ਦਾ ਮੋਹ ਠਾਠਾਂ ਮਾਰ ਰਿਹਾ ਸੀ। "ਚੱਲ, ਮਰਜ਼ੀ ਐ ਤੇਰੀ ਫੇਰ।" ਛੱਜੂ ਨੇ ਮੇਰੀ ਦ੍ਰਿੜ੍ਹਤਾ ਵੇਖ ਕੇ ਹਾਮੀ ਭਰ ਦਿੱਤੀ। ਅਗਲੇ ਦਿਨ ਅਸੀਂ ਸਾਈਕਲ ਲੈ ਕੇ ਬਰਮਾਲੀਪੁਰ ਪਹੁੰਚ ਗਏ। ਸਾਨੂੰ ਗੁਰਦੁਆਰੇ ਦਾ ਸਿੱਖ ਇੱਕ ਕਮਰੇ ਵਿੱਚ ਲੈ ਗਿਆ, ਜਿੱਥੇ ਮੇਰੀ ਭਰਜਾਈ ਬੀਰਾਂ ਸਮੇਤ ਚਾਰ ਔਰਤਾਂ ਵੱਢੀਆਂ ਟੁੱਕੀਆਂ ਪਈਆਂ ਸਨ। ਸਾਨੂੰ ਵੇਖ ਕੇ ਉਹਨਾਂ ਦੀਆਂ ਅੱਖਾਂ ਵਿੱਚ ਕਿਸੇ ਮਰੀ ਆਸ ਦੀ ਕਿਰਨ ਮੁੜ ਜਿਉਂਦੀ ਹੋ ਗਈ। ਮੇਰੇ ਪਿੰਡ ਦੀਆਂ ਉਹਨਾਂ ਔਰਤਾਂ ਦੇ ਬਡਰੂਪ ਹੋਏ ਚਿਹਰੇ ਮੈਥੋਂ ਪਛਾਣੇ ਨਾ ਗਏ।
ਪਰ ਫਿਰ ਵੀ ਮੈਂ ਉਹਨਾਂ ਥੱਲੋਂ ਹੌਲੀ-ਹੌਲੀ ਪਹਿਚਾਣ ਦੇ ਚਿੰਨ੍ਹ ਲੱਭ ਹੀ ਲਏ। ਉਹਨਾਂ 'ਚੋਂ ਦੋ ਸਾਡੇ ਵਿਹੜੇ ਦੀਆਂ ਤੇ ਇੱਕ ਤੇਲੀਆਂ ਦੀ ਨੂੰਹ ਰੱਜੀ ਸੀ। ਰੱਜੀ ਉਹੀ ਜਿਹਨੂੰ ਵੇਖ-ਵੇਖ ਸਾਰਾ ਪਿੰਡ ਰੱਜਿਆ ਨਹੀਂ ਸੀ ਕਰਦਾ। ਜਦ ਉਸ ਦੀਆਂ ਮੋਟੀਆਂ ਅੱਖਾਂ ਦੇ ਤੀਰ ਜਾਲੀਦਾਰ ਕਾਲੀ ਚੁੰਨੀ ਨੂੰ ਲੀਰੋ-ਲੀਰ ਕਰਦੇ ਮੇਰੇ ਧੁਰ ਅੰਦਰ ਤੱਕ ਖੁੱਭ ਜਾਂਦੇ ਸਨ, ਮੈਂ ਆਪਣੀ ਸੁੱਧ-ਬੁੱਧ ਗੁਆ ਬੈਠਦਾ ਹੁੰਦਾ ਸੀ। ਉਹ ਪਰੀਆਂ ਦੀ ਭੈਣ ਰੱਜੀ ਹੁਣ ਖੰਡਰ ਹੋਈਆਂ ਅੱਖਾਂ ਨਾਲ ਮੈਨੂੰ ਵੇਖ ਰਹੀ ਸੀ। ਜਿਸ ਦੀ ਹੀਰ ਤੋਂ ਕਦੇ ਚੂਰੀ ਖਾਣ ਦੇ ਸੁਪਨੇ ਵੇਖਦਾ ਹੁੰਦਾ ਸੀ, ਉਸ ਦੀ ਉਹ ਚੂਰੀ ਖਵਾਉਣ ਵਾਲੀ ਬਾਂਹ ਵੱਢੀ ਪਈ ਸੀ। ਇੱਕ ਪਾਸੇ ਦਾ ਜਬਾੜਾ ਪਾਟਿਆ ਪਿਆ ਸੀ, ਦੂਜੇ ਜਬਾੜੇ 'ਤੇ ਦੰਦੀਆਂ ਦੇ ਨਿਸ਼ਾਨ ਸਨ। ਬੁੱਲ੍ਹ ਸੁੱਕ ਕੇ ਸੁੱਕੇ ਹੋਏ ਟੋਭੇ ਦੇ ਤਲ ਵਰਗੇ ਹੋਏ ਪਏ ਸਨ। ਮੇਰੀ ਭਰਜਾਈ ਵੀ ਇੱਕ ਬਾਂਹ ਤੋਂ ਜ਼ਖ਼ਮੀ ਸੀ। ਖੱਬੀ ਬੱਖੀ ਵਿੱਚ ਉਸ ਦੇ ਬਰਛਾ ਵੱਜਿਆ ਹੋਇਆ ਸੀ। ਗਰਦਨ 'ਤੇ ਗੰਡਾਸੇ ਦਾ ਟੱਕ ਸੀ। ਸਾਰੇ ਕੱਪੜੇ ਲਹੂ ਤੇ ਮੈਲ ਨਾਲ ਭਰੇ ਹੋਏ ਸਨ ਤੇ ਬਦਰੰਗ ਹੋਏ ਪਏ ਸਨ। "ਔਹ ਐ ਜੀ।" ਮੈਂ ਮੇਰੀ ਭਰਜਾਈ ਵੱਲ ਇਸ਼ਾਰਾ ਕਰਕੇ ਸਿੱਖਾਂ ਨੂੰ ਦੱਸ ਦਿੱਤਾ। ਸਿੱਖ ਮੈਨੂੰ ਉਸ ਦੇ ਮੰਜੇ ਕੋਲ ਲੈ ਗਏ। ਵੰਡ ਦਾ ਇਹ ਦੁੱਖ ਉਦੋਂ ਹੋਰ ਵੀ ਘਿਨਾਉਣਾ ਹੋ ਗਿਆ, ਜਦੋਂ ਉਹ ਸਾਰੀਆਂ ਔਰਤਾਂ ਮੇਰੇ ਨਾਲ ਕੋਈ ਨਾ ਕੋਈ ਰਿਸ਼ਤਾ ਜੋੜ ਕੇ ਲੈ ਜਾਣ ਲਈ ਕਹਿਣ ਲੱਗੀਆਂ। "ਭਾਈ, ਇਹ ਹੁਣ ਵਿਚਾਰਾ ਤੁਹਾਨੂੰ ਸਾਰਿਆਂ ਨੂੰ ਕਿੱਥੇ ਲੈ ਜਾਵੇ? ਇਹਨੂੰ ਵਿਚਾਰੇ ਨੂੰ ਤਾਂ ਪਤਾ ਨਹੀਂ ਕਿਹੜੇ ਹੀਲੇ ਕੋਈ ਰੋਟੀ-ਟੁੱਕ ਦੀ ਬੁਰਕੀ ਜੁੜਦੀ ਐ ਜਾਂ ਨਹੀਂ। ਇਹ ਤਾਂ ਆਪ ਤੁਹਾਡੇ ਵਾਂਗੂੰ ਵਕਤਾਂ ਦਾ ਮਾਰਿਆ। ਤੁਸੀਂ ਆਪਦਾ ਜਿੱਥੇ ਕਹੋਗੀਆਂ, ਕੋਟੜੇ ਕਹੋਗੀਆਂ ਕੋਟੜੇ ਛੱਡ ਆਊਂ, ਲੁਧਿਆਣੇ ਕੈਂਪ 'ਚ ਕਹੋਗੀਆਂ ਉੱਥੇ ਛੱਡ ਆਊਂ।" ਸਿੱਖਾਂ ਨੇ ਉਹਨਾਂ ਨੂੰ ਸਮਝਾਇਆ। ਫਿਰ ਉਹ ਸਾਨੂੰ ਬਾਹਰ ਲੈ ਆਇਆ। ਮੈਥੋਂ ਮੇਰੇ ਪਰਿਵਾਰ ਬਾਰੇ ਪੂਰੀ ਜਾਣਕਾਰੀ ਲਈ। ਫਿਰ ਇਹੀ ਕੁਝ ਅੰਦਰ ਜਾ ਕੇ ਮੇਰੀ ਭਰਜਾਈ ਬੀਰਾਂ ਤੋਂ ਪੁੱਛਿਆ। ਜਦ ਪੂਰੀ ਤਸੱਲੀ ਹੋ ਗਈ ਤਾਂ ਉਹਨਾਂ ਨੇ ਬੀਰਾਂ ਨੂੰ ਸਾਡੇ ਨਾਲ ਭੇਜ ਦਿੱਤਾ। ਮੈਂ ਆਪਣੀ ਭਰਜਾਈ ਬੀਰਾਂ ਨੂੰ ਲੈ ਕੇ ਸੱਜੂ ਦੇ ਘਰ ਪਹੁੰਚ ਗਿਆ ਸੀ। ਸੱਜੂ ਨੇ ਪੱਟੀਆਂ ਕਰਕੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ। ਬੀਰਾਂ ਦੇ ਗਲ 'ਚ ਗੰਡਾਸਾ ਵੱਜਣ ਕਰਕੇ ਉਸ ਤੋਂ ਰੋਟੀ ਨਹੀਂ ਸੀ ਲੰਘਦੀ। ਉਹ ਕਈ ਦਿਨ ਦੁੱਧ ਜਾਂ ਚਾਹ ਹੀ ਪੀਂਦੀ ਰਹੀ, ਪਰ ਹੌਲੀ-ਹੌਲੀ ਹੁਣ ਉਹ ਦਲੀਆ ਖਾਣ ਲੱਗ ਪਈ ਸੀ। ਇਹਨਾਂ ਦਿਨਾਂ ਵਿੱਚ ਹੀ ਸੱਜੂ ਇੱਕ ਦਿਨ ਮੈਨੂੰ ਸਟੇਸ਼ਨ 'ਤੇ ਲੈ ਗਿਆ। ਸੱਜੂ ਦੇ ਆਪਣੇ ਕੋਈ ਔਲਾਦ ਨਹੀਂ ਸੀ। ਉਹ ਆਪਣੀ ਇਸੇ ਮਨਸ਼ਾ ਨੂੰ ਪੂਰੀ ਕਰਨ ਦੇ ਲਈ ਅੱਜ ਸਟੇਸ਼ਨ 'ਤੇ ਆਇਆ ਸੀ। ਉਹਨੇ ਮੈਨੂੰ ਰਸਤੇ 'ਚ ਆਉਂਦਿਆਂ ਦੱਸਿਆ ਸੀ ਕਿ ਮੁਸੀਬਤ ਮਾਰੇ ਮਾਂ-ਬਾਪ ਆਪਣੇ ਭੁੱਖ ਨਾਲ ਪਲ-ਪਲ ਮਰ ਰਹੇ ਬੱਚਿਆਂ ਨੂੰ ਇਸ ਆਸ ਉੱਤੇ ਕਿ ਉਹਨਾਂ ਦੀ ਜਾਨ ਬਚ ਜਾਵੇ, ਕਿਸੇ ਲੋੜਵੰਦ ਨੂੰ ਪਾਲਣ ਦੇ ਲਈ ਫੜਾ ਦਿੰਦੇ ਨੇ। ਸੱਜੂ ਦੀ ਗੱਲ ਸੁਣ ਕੇ ਮੇਰਾ ਅੰਦਰ ਚੀਰਿਆ ਗਿਆ। ਯਾ ਅੱਲਾ, ਇਹ ਦਿਨ ਵੀ ਦੇਖਣੇ ਸੀ। ਆਪਣੇ ਜਿਗਰ ਦੇ ਟੋਟੇ ਨੂੰ ਉਸ ਦੀ ਜਾਨ ਬਚਾਉਣ ਦੀ ਮਨਸ਼ਾ ਨਾਲ ਆਪਣੇ ਤੋਂ ਵੱਖ ਕਰ ਦੇਣਾ। ਹੇ ਅੱਲਾ, ਜਿਹਾ ਪੱਥਰ ਜਿਗਰਾ ਕਿਵੇਂ ਕਰਦੇ ਹੋਣਗੇ?
ਅਸੀਂ ਸਟੇਸ਼ਨ 'ਤੇ ਪਹੁੰਚ ਗਏ। ਇੱਕ ਡੱਬੇ ਤੋਂ ਬਾਅਦ ਅਸੀਂ ਦੂਜੇ ਡੱਬੇ ਵਿੱਚ ਜਾ ਚੜ੍ਹੇ। ਸੱਜੂ ਨੇ ਫਿਰ ਆਵਾਜ਼ ਮਾਰੀ, "ਭਾਈ, ਮੈਂ ਬੱਚਾ ਪਾਲਣਾ ਚਾਹੁੰਨਾ, ਜੇ ਕੋਈ ਹੋਵੇ। ਭਾਈ, ਮੈਂ ਬੱਚਾ ਪਾਲਣਾ ਚਾਹੁੰਨਾ, ਜੇ ਕੋਈ ਹੋਵੇ। ਆ ਮੇਰਾ ਬੱਚਾ ਪਾਲ ਜਾ ਭਾਈ। ਭਾਈ ਜਾਨ, ਮੇਰਾ ਬੱਚਾ ਪਾਲ ਦੇ।" ਇੱਕ ਔਰਤ ਨੇ ਖੜ੍ਹੀ ਹੋ ਕੇ ਬਾਹਵਾਂ ਚੁੱਕ ਕੇ ਬੱਚਾ ਸਾਡੇ ਵੱਲ ਵਧਾ ਦਿੱਤਾ। ਉਸ ਦੀ ਭਰੜਾਈ ਆਵਾਜ਼ ਮਣਾਂ ਮੂੰਹੀਂ ਹੰਝੂਆਂ 'ਚ ਤਰ ਸੀ। ਮੈਨੂੰ ਲੱਗਿਆ ਜਿਵੇਂ ਉਹਨੇ ਬਾਹਾਂ 'ਚ ਬੱਚਾ ਨਹੀਂ, ਆਪਣੀ ਜਾਨ ਚੁੱਕੀ ਹੋਵੇ, ਜਿਹੜੀ ਸਾਨੂੰ ਲੈ ਜਾਣ ਲਈ ਕਹਿ ਰਹੀ ਸੀ। ਮੇਰਾ ਮਨ ਫਿਰ ਕਲਪਿਆ, ਹੇ ਅੱਲਾ, ਇਹ ਦੁੱਖ ਭਰਿਆ ਦ੍ਰਿਸ਼ ਵੇਖ ਕੇ ਧਰਤੀ ਕਿਉਂ ਨਾ ਪਾਟ ਗਈ? ਪਰਲੋ ਕਿਉਂ ਨਾ ਆ ਗਈ? ਇਹ ਸਾਰੇ ਚੰਨ ਤਾਰੇ ਬੇਸ਼ਰਮ ਹੋਏ ਆਪਣੀ ਥਾਂ 'ਤੇ ਕਿਵੇਂ ਟਿਕੇ ਰਹਿਣਗੇ? 3 ਕੁ ਸਾਲ ਦਾ ਇੰਨਾ ਪਿਆਰਾ ਬੱਚਾ, ਆਪਣੀ ਮਾਂ ਵਰਗਾ ਹੀ ਗੋਰਾ ਨਿਸ਼ੋਹ ਰੰਗ, ਕਿਸੇ ਚਿੱਤਰਕਾਰ ਦੀ ਖੂਬਸੂਰਤ ਪੇਂਟਿੰਗ ਵਰਗੇ ਨੈਣ-ਨਕਸ਼। ਹਾਏ ਅੱਲਾ, ਇਹ ਕਿਹੜੀ ਮਜਬੂਰੀ ਦੀ ਕੈਂਚੀ ਸੀ ਜਿਹੜੀ ਮਾਂ-ਪੁੱਤ ਦੇ ਮੋਹ ਦੀਆਂ ਤੰਦਾਂ ਨੂੰ ਵੀ ਬੇਰਹਿਮੀ ਨਾਲ ਕੱਟ ਰਹੀ ਸੀ? ਮਾਂ ਨੇ ਬੱਚੇ ਨੂੰ ਇੱਕ ਵਾਰ ਘੁੱਟ ਕੇ ਸੀਨੇ ਨਾਲ ਲਾਇਆ, ਜਿਵੇਂ ਉਹ ਬੱਚੇ ਨੂੰ ਆਪਣੇ ਅੰਦਰ ਲੁਕਾ ਲੈਣਾ ਚਾਹੁੰਦੀ ਹੋਵੇ। ਉਸ ਦਾ ਪਾਗਲਾਂ ਵਾਂਗ ਮੂੰਹ ਚੁੰਮਿਆ, ਉਸ ਦੇ ਸਿਰ, ਬਾਹਾਂ, ਪੈਰ, ਹੱਥ ਟੋਹ-ਟੋਹ ਵੇਖੇ। ਉਹਨੇ ਦਿਲ ਉੱਤੇ ਪੱਥਰ ਰੱਖ ਕੇ ਬੱਚਾ ਸਾਨੂੰ ਫੜਾ ਦਿੱਤਾ। ਬੱਚਾ ਫੜਦਿਆਂ ਉਸ ਔਰਤ ਦੀਆਂ ਅੱਖਾਂ ਵਿਚਲਾ ਦੁੱਖ ਮੈਥੋਂ ਝੱਲਿਆ ਨਾ ਗਿਆ। ਮੈਂ ਨੀਵੀਂ ਪਾ ਲਈ। ਬੱਚਾ ਸੱਜੂ ਦੀਆਂ ਬਾਹਾਂ ਵਿੱਚ ਆ ਕੇ ਸਿਰ ਤੋੜ ਜ਼ਾਰੋ-ਜ਼ਾਰ ਰੋਣ ਲੱਗਿਆ। ਉਹ ਸੱਜੂ ਦੀਆਂ ਬਾਹਾਂ ਵਿੱਚੋਂ ਨਿਕਲ-ਨਿਕਲ ਜਾ ਰਿਹਾ ਸੀ। ਮਾਂ ਵੱਲ ਬਾਹਾਂ ਉਲਾਰ-ਉਲਾਰ ਲੇਰਾਂ ਮਾਰ ਰਿਹਾ ਸੀ। ਮਾਂ ਉਸ ਨੂੰ ਬੇਵੱਸ ਹੋਈ ਵੇਖ ਰਹੀ ਸੀ। ਹੁਣ ਉਸ ਲਈ ਇਹ ਕਾਫ਼ੀ ਸੀ ਕਿ ਉਹ ਆਪਣੇ ਬੱਚੇ ਨੂੰ ਬੱਸ ਵੱਧ ਤੋਂ ਵੱਧ ਸਮਾਂ ਵੇਖ ਸਕੇ। ਉਹ ਭੱਜ ਕੇ ਖਿੜਕੀ ਦੇ ਵਿੱਚ ਆ ਖੜ੍ਹੀ। ਸਾਨੂੰ ਬੱਚਾ ਲਈ ਜਾਂਦਿਆਂ ਨੂੰ ਵੇਖਣ ਲੱਗੀ। ਬੱਚਾ ਜਿਉਂ-ਜਿਉਂ ਮਾਂ ਤੋਂ ਦੂਰ ਹੋ ਰਿਹਾ ਸੀ, ਹੋਰ ਉੱਚੀ ਰੋ ਰਿਹਾ ਸੀ। ਸੱਜੂ ਇੱਕਦਮ ਰੁਕਿਆ, ਫਿਰ ਪਿੱਛੇ ਮੁੜਿਆ। ਪਤਾ ਨਹੀਂ ਉਹਦੇ ਮਨ 'ਚ ਕੀ ਆਇਆ, ਉਹ ਉਸ ਔਰਤ ਕੋਲ ਜਾ ਖੜ੍ਹਿਆ। "ਤੂੰ ਵੀ ਸਾਡੇ ਨਾਲ ਚੱਲ। ਜਿੱਥੇ ਰੋਟੀ ਇਹ ਖਾਂਦੇ ਨੇ, ਉੱਥੇ ਮੈਂ ਤੈਨੂੰ ਵੀ ਖਵਾ ਦੂੰ।" ਸੱਜੂ ਦੀ ਆਵਾਜ਼ ਦੁੱਖ ਨਾਲ ਭਾਰੀ ਹੋ ਗਈ ਸੀ। ਸੱਜੂ ਦੀ ਗੱਲ ਜਿਵੇਂ ਮਾਂ ਲਈ ਸਾਰੇ ਜਹਾਨ ਦੇ ਸੁੱਖ ਮਿਲ ਗਏ ਹੋਣ। ਉਹ ਆਪਣੀ ਗਠੜੀ ਚੁੱਕ ਕੇ ਸਾਡੇ ਨਾਲ ਤੁਰ ਪਈ। ਹੁਣ ਅਸੀਂ ਸੱਜੂ ਦੇ ਘਰ ਚਾਰ ਮੁਸਲਮਾਨ ਹੋ ਗਏ ਸਾਂ। ਸੱਜੂ ਦਾ ਦੋ ਜੀਆਂ ਵਾਲਾ ਘਰ ਸੀ, ਜੋ ਸਾਡੇ ਆਉਣ ਨਾਲ ਭਰਿਆ-ਭਰਿਆ ਲੱਗਣ ਲੱਗਿਆ। ਨਿੱਕੇ ਸ਼ਮਸ਼ਾਦ ਦੀਆਂ ਤੋਤਲੀਆਂ ਗੱਲਾਂ, ਨੰਨ੍ਹੇ ਹਾਸੇ ਸਾਰਿਆਂ ਦੇ ਚਿਹਰੇ ਤੋਂ ਉਦਾਸੀ ਝਾੜ ਦਿੰਦੇ। ਬੀਰਾਂ ਦਿਨੋਂ-ਦਿਨ ਠੀਕ ਹੋ ਰਹੀ ਸੀ। ਉਸ ਦੇ ਢਿੱਡ 'ਚ ਮੇਰੇ ਵੱਡੇ ਭਰਾ ਦਾ ਬੱਚਾ ਪਲ ਰਿਹਾ ਸੀ। ਮੈਨੂੰ ਉਡੀਕ ਸੀ ਮੇਰਾ ਬੇੜਾ ਭਰ ਜਾਵੇਗਾ, ਜਦੋਂ ਮੇਰੇ ਵਿਛੜੇ ਭਰਾ ਦਾ ਬੱਚਾ ਗੌਰੇ ਸ਼ਾਹ ਦਾ ਇਸ ਵਿਹੜੇ ਵਿੱਚ ਖੇਡੇਗਾ। ਪਰ ਇਹ ਖੁਸ਼ੀਆਂ ਬਹੁਤੀ ਦੇਰ ਮੇਰੇ ਕੋਲ ਨਾ ਰਹੀਆਂ। ਕਿਸੇ ਨੇ ਥਾਣੇ ਇਤਲਾਹ ਕਰ ਦਿੱਤੀ ਕਿ ਸੱਜੂ ਪੰਡਤ ਨੇ ਆਪਣੇ ਘਰ ਚਾਰ ਮੁਸਲਮਾਨ ਰੱਖੇ ਹੋਏ ਨੇ। ਸਾਨੂੰ ਥਾਣਿਓਂ ਬੁਲਾਵਾ ਆ ਗਿਆ। ਮੈਂ ਤੇ ਸੱਜੂ ਇੱਕ ਦੋ ਮਿੱਤਰ ਬੰਦਿਆਂ ਨੂੰ ਹੋਰ ਨਾਲ ਲੈ ਕੇ ਅਸੀਂ ਥਾਣੇ ਪਹੁੰਚ ਗਏ। "ਕਿਉਂ ਬਈ, ਤੂੰ ਮੁਸਲਮਾਨ ਆਪਣੇ ਘਰ ਰੱਖੇ ਨੇ?" ਥਾਣੇਦਾਰ ਨੇ ਸੱਜੂ ਨੂੰ ਦਬਕਾ ਮਾਰਿਆ। "ਨਹੀਂ ਜਨਾਬ, ਇਹਨਾਂ ਨੂੰ ਮੈਂ ਧੱਕੇ ਨਾਲ ਨਹੀਂ ਰੱਖਿਆ। ਮੈਂ ਤਾਂ ਇਹਨਾਂ ਦੀ ਜਾਨ ਬਚਾਈ ਐ। ਆਹ ਤੁਹਾਡੇ ਸਾਹਮਣੇ ਖੜ੍ਹੇ ਨੇ, ਪੁੱਛ ਲਓ ਚਾਹੇ।" "ਜੀ ਨਹੀਂ, ਮੈਂ ਇੱਥੇ ਹੀ ਰਹਿਣਾ, ਮੈਂ ਕਿਤੇ ਨਹੀਂ ਜਾਣਾ।" ਜਦੋਂ ਮੈਨੂੰ ਥਾਣੇਦਾਰ ਨੇ ਦਬਕਾ ਮਾਰ ਕੇ ਪੁੱਛਿਆ ਸੀ ਕਿ ਮੈਂ ਪਾਕਿਸਤਾਨ ਜਾਣਾ ਜਾਂ ਨਹੀਂ, ਤਾਂ ਮੈਂ ਉਹਨੂੰ ਇਹੀ ਗੱਲ ਵਾਰ-ਵਾਰ ਦੁਹਰਾਉਂਦਾ ਰਿਹਾ, "ਜੀ ਨਹੀਂ, ਮੈਂ ਇੱਥੇ ਹੀ ਰਹਿਣਾ। ਮੇਰਾ ਸਾਰਾ ਟੱਬਰ ਤਾਂ ਮਰ ਗਿਆ, ਹੁਣ ਮੈਂ ਕੀਹਦੇ ਆਸਤੇ ਪਾਕਿਸਤਾਨ ਜਾਵਾਂ?" "ਚੰਗਾ ਫੇਰ ਐਂ ਕਰ, ਮੇਰੀ ਘੋੜੀ 'ਤੇ ਰਹਿ ਜਾ।" ਥਾਣੇਦਾਰ ਨੇ ਵਕਤ ਦੇ ਮਾਰੇ ਤੋਂ ਫ਼ਾਇਦਾ ਉਠਾਉਣ ਲਈ ਮੈਨੂੰ ਸਵਾਲ ਦਾਗ ਦਿੱਤਾ। "ਨਹੀਂ ਮੋਤੀਆਂ ਆਲਿਓ, ਸਾਡੀ ਤਾਂ ਇਹਨਾਂ ਨੇ ਜਾਨ ਬਚਾਈ ਐ। ਅਸੀਂ ਤਾਂ ਸਾਰੀ ਉਮਰ ਇਹਨਾਂ ਦੀ ਖ਼ਿਦਮਤ ਕਰਦੇ ਰਹੀਏ ਤਾਂ ਵੀ ਦੇਣ ਨਹੀਂ ਦੇ ਸਕਦੇ।" ਥਾਣੇਦਾਰ ਕਿੰਨੀ ਦੇਰ ਤੱਕ ਬਹਿਸਦਾ ਰਿਹਾ। ਅਖ਼ੀਰ ਉਹਨੇ ਸੱਜੂ ਨੂੰ ਦਬਕਾ ਮਾਰਿਆ, "ਦੇਖ ਭਾਈ, ਹਾਲਾਤ ਮਾੜੇ ਨੇ। ਕੋਈ ਇਹਨਾਂ ਨੂੰ ਮਾਰਨ ਆਇਆ, ਨਾਲ ਥੋਨੂੰ ਮਾਰ ਜੂ। ਕਿਉਂ ਆਪਣੀ ਜਾਨ ਦੇ ਰੱਸੇ ਵੱਟਦੇ ਓ? ਤੂੰ ਛੇਤੀ ਇਹਨਾਂ ਨੂੰ ਕਿਸੇ ਥਾਂ ਟਿਕਾਣੇ ਲਾ ਦੇ ਤੇ ਜੇ ਇੱਥੇ ਗੜਬੜ ਹੋ ਗਈ, ਅਸੀਂ ਤੈਨੂੰ ਨਾਲ ਖਿੱਚ ਲੈਣਾ, ਦੇਖ ਲੈ ਫੇਰ।" ਥਾਣੇਦਾਰ ਦੀ ਗੱਲ ਸਾਡੇ ਵੀ ਖਾਨੇ 'ਚ ਪੈ ਗਈ ਸੀ। ਸਾਡੇ ਵੀ ਮਨ ਨੂੰ ਲੱਗ ਗਈ ਸੀ ਬਈ ਜੇ ਕਿਧਰੇ ਕੋਈ ਗੜਬੜ ਹੋ ਗਈ, ਕਿਤੇ ਸੱਜੂ ਵਿਚਾਰਾ ਐਵੇਂ ਰਗੜਿਆ ਨਾ ਜਾਵੇ। ਉਸ ਦਿਨ ਅੱਧੀ ਰਾਤ ਤੱਕ ਅਸੀਂ ਸਾਰੇ ਬੈਠੇ ਸਲਾਹਾਂ ਬਣਾਉਂਦੇ ਰਹੇ ਕਿ ਕੀ ਕੀਤਾ ਜਾਵੇ। ਨਿੱਕੇ ਬੱਚੇ ਸ਼ਮਸ਼ਾਦ ਤੇ ਉਸ ਦੀ ਮਾਂ ਫ਼ਾਤਮਾ ਨੂੰ ਤਾਂ ਸੱਜੂ ਤੇ ਉਸ ਦੇ ਘਰ ਵਾਲੀ ਨੇ ਆਪਣੇ ਘਰ ਰੱਖਣਾ ਹੀ ਮੰਨ ਲਿਆ। ਸ਼ਮਸ਼ਾਦ ਨੂੰ ਤਾਂ ਉਹ ਗੋਦ ਲੈਣਾ ਹੀ ਚਾਹੁੰਦੇ ਸਨ, ਉਸ ਦੀ ਮਾਂ ਨੂੰ ਵੀ ਸੱਜੂ ਦੇ ਲੜ ਲਾਉਣ ਦੀ ਸਲਾਹ ਹੋ ਗਈ। ਸਾਡੇ ਲਈ ਸੱਜੂ ਨੇ ਆਪਣੇ ਨਾਨਕੇ ਹਮੇਲਪੁਰ ਰਹਿੰਦੇ ਆਪਣੇ ਮਿੱਤਰ ਭਾਨੇ ਨਾਲ ਗੱਲ ਕਰ ਲਈ ਸੀ। ਇਹ ਰਾਹ ਕੱਢ ਕੇ ਅਸੀਂ ਉਸ ਦਿਨ ਅੱਧੀ ਰਾਤ ਤੋਂ ਬਾਅਦ ਸੁੱਤੇ। ਸਵੇਰੇ ਸਾਝਰੇ ਹੀ ਸੱਜੂ ਨੇ ਕੋਈ ਬੰਦਾ ਸਾਈਕਲ ਭੇਜ ਕੇ ਹਮੇਲਪੁਰ ਨੂੰ ਭੇਜ ਦਿੱਤਾ। ਉਹ ਬੰਦਾ ਕੁਝ ਘੰਟਿਆਂ 'ਚ ਹੀ ਵਾਪਸ ਆ ਗਿਆ ਤੇ ਅੱਗਿਓਂ ਸਾਨੂੰ ਹਰੀ ਝੰਡੀ ਮਿਲ ਗਈ ਕਿ ਹਮੇਲਪੁਰ ਦੇ ਵਿੱਚ ਭਾਨਾ ਮੈਨੂੰ ਆਪਣੇ ਕੋਲ ਰੱਖਣ ਲਈ ਤਿਆਰ ਐ।
ਉਸ ਦਿਨ ਅਸੀਂ ਨੇ ਸਾਰਿਆਂ ਨੇ ਰੱਜ ਕੇ ਗੱਲਾਂ ਕੀਤੀਆਂ। ਨਾਲ ਲੈ ਜਾਣ ਲਈ ਜ਼ਰੂਰੀ ਸਮਾਨ ਵੀ ਵੰਡ ਲਿਆ। ਬੀਰਾਂ ਨੇ ਚੱਲਣ ਤੋਂ ਪਹਿਲਾਂ ਸੱਜੂ ਦੇ ਘਰ ਵਾਲੀ ਤੇ ਫ਼ਾਤਮਾ ਨੂੰ ਘੁੱਟ-ਘੁੱਟ ਕੇ ਜੱਫੀਆਂ ਪਾਈਆਂ। ਸਾਰੀ ਗੱਲ ਹਾਲਾਤਾਂ 'ਤੇ ਖੜ੍ਹੀ ਸੀ। ਸਾਡੀ ਇਹ ਮਿਲਣੀ ਅਖ਼ੀਰੀ ਮਿਲਣੀ ਵੀ ਹੋ ਸਕਦੀ ਸੀ। ਇਹ ਕਿਸੇ ਨੂੰ ਪਤਾ ਨਹੀਂ ਸੀ ਕਿ ਇਸ ਨਫ਼ਰਤੀ ਹਨੇਰੀ ਵਿੱਚ ਅਸੀਂ ਤੀਲਿਆਂ ਵਾਂਗ ਬਿਖਰ ਜਾਵਾਂਗੇ ਜਾਂ ਇਸ ਤੋਂ ਬਚ ਕੇ ਨਿਕਲ ਜਾਵਾਂਗੇ। ਚਾਰੇ ਪਾਸੇ ਜਦੋਂ ਰਾਤ ਟਿਕ ਗਈ ਤਾਂ ਅਸੀਂ ਜਾਨ ਦਾ ਜੂਆ ਖੇਡਣ ਲਈ ਅੱਧੀ ਰਾਤ ਤੋਂ ਬਾਅਦ ਘਰੋਂ ਨਿਕਲੇ। ਮੈਂ, ਬੀਰਾਂ, ਸੱਜੂ ਤੇ ਇੱਕ ਸੱਜੂ ਦਾ ਮਿੱਤਰ। ਸੱਜੂ ਨੇ ਘਰੋਂ ਸਾਈਕਲ ਲੈ ਲਿਆ ਸੀ ਕਿ ਵਾਪਸ ਜਲਦੀ ਮੁੜ ਆਵਾਂਗੇ। ਜਿਉਂ-ਜਿਉਂ ਅਸੀਂ ਰੇਣੂਕੇ ਤੋਂ ਦੂਰ ਹੁੰਦੇ ਗਏ, ਤਿਉਂ-ਤਿਉਂ ਸਾਡੇ ਡਰ ਅੰਦਰ ਲਹਿੰਦਾ ਜਾ ਰਿਹਾ ਸੀ। ਚਾਰੇ ਪਾਸੇ ਡਰਾਉਣਾ ਘੁੱਪ ਹਨੇਰਾ ਸਾਨੂੰ ਹੋਰ ਵੀ ਦਹਿਲਾ ਰਿਹਾ ਸੀ। ਇੱਕ ਪਲ ਸਾਡੀਆਂ ਡਰੀਆਂ ਅੱਖਾਂ ਹਨੇਰੇ ਦੀ ਚਾਦਰ ਪਾੜ-ਪਾੜ ਵੇਖਣ ਦੀ ਕੋਸ਼ਿਸ਼ ਕਰਦੀਆਂ। ਜਦੋਂ ਵੀ ਕੋਈ ਖੜਾਕ ਹੁੰਦਾ ਤੇ ਤਸੱਲੀ ਹੋਈ ਤਾਂ ਅਸੀਂ ਅੱਗੇ ਤੁਰ ਪੈਂਦੇ। ਸਾਹਨੇਵਾਲ ਤੱਕ ਸੜਕ-ਸੜਕ ਜਾਂਦੇ ਅਸੀਂ ਤੁਰਦੇ ਗਏ। ਸਾਹਨੇਵਾਲ ਤੋਂ ਅੱਗੇ ਲੰਘ ਕੇ ਅਸੀਂ ਰੁਕ ਗਏ। ਹਨੇਰੇ 'ਚ ਦੱਸੀਆਂ ਨਿਸ਼ਾਨੀਆਂ ਦੀ ਪੜਤਾਲ ਕੀਤੀ। ਸਾਹਮਣੇ 2-3 ਕਿੱਲਿਆਂ ਦੀ ਵਾਹੀ 'ਤੇ ਵੱਡੀ ਨਹਿਰ ਸੀ। ਨਹਿਰ 'ਤੇ ਉੱਚੇ-ਉੱਚੇ ਦਰੱਖ਼ਤ ਹਨੇਰੇ ਨਾਲ ਭਰੇ ਕਿਸੇ ਪਹਾੜ ਵਾਂਗ ਜਾਪਦੇ ਸਨ। ਝਾਲ ਤੋਂ ਡਿੱਗਲੇ ਪਾਣੀ ਦਾ ਖੜਾਕ ਸਾਨੂੰ ਟਿਕੀ ਰਾਤ 'ਚ ਸਾਫ਼ ਸੁਣਦਾ ਸੀ। ਇੱਥੋਂ ਹੀ ਖੱਬੇ ਪਾਸੇ ਇੱਕ ਕੱਚੀ ਸੜਕ ਮੁੜਦੀ ਸੀ, ਜਿਸ 'ਤੇ ਅਸੀਂ ਅੱਗੇ ਜਾਣਾ ਸੀ। ਸਾਨੂੰ ਇਹ ਸੜਕ ਪਾ ਕੇ ਸੱਜੂ ਹੋਰਾਂ ਨੇ ਵਾਪਸ ਮੁੜਨਾ ਸੀ। ਉੱਥੇ ਖੜ੍ਹ ਕੇ ਅਸੀਂ ਇੱਕ ਦੂਜੇ ਨੂੰ ਹੌਸਲਾ ਦਿੱਤਾ ਤੇ ਅਲਵਿਦਾ ਕਹੀ। ਅਸੀਂ ਆਪਣੀ ਗਠੜੀ ਚੱਕ ਕੇ ਕੱਚੀ ਸੜਕ ਪੈ ਗਏ। ਸਾਡਾ ਡਰ ਹੁਣ ਹੋਰ ਵੀ ਵਧ ਗਿਆ ਸੀ। ਜੇ ਕੋਈ ਵਿਰੋਧੀ ਟੱਕਰ ਜਾਵੇ, ਸਾਡੀ ਮੌਤ ਪੱਕੀ ਸੀ। ਅਸੀਂ ਦੱਸੀ ਹੋਈ ਕੋਠੜੀ ਆਲੇ-ਦੁਆਲੇ ਲੱਭਦੇ ਅੱਗੇ ਤੁਰਦੇ ਗਏ। ਸੱਜੂ ਦੇ ਦੋਸਤ ਨੇ ਸਾਨੂੰ ਇਸੇ ਸੜਕ 'ਤੇ ਇੱਕ ਕਿੱਲਾ ਕੁ ਹਟਵੀਂ ਇੱਕ ਕੋਠੜੀ ਦੱਸੀ ਸੀ। ਉਸ ਨੇ ਦੱਸਿਆ ਸੀ ਕਿ ਉਸ ਕੋਠੜੀ ਦੇ ਪੀਪਿਆਂ ਦੀ ਚਾਦਰ ਦਾ ਬਾਰ ਲੱਗਿਆ ਹੋਵੇਗਾ, ਜਿਸ ਦਾ ਕੁੰਡਾ ਖੋਲ੍ਹ ਕੇ ਅਸੀਂ ਅੰਦਰ ਬੈਠਣਾ ਸੀ ਤੇ ਫਿਰ ਦਿਨ ਚੜ੍ਹੇ ਉਹ ਸਾਨੂੰ ਇੱਥੋਂ ਲੈ ਜਾਵੇਗਾ। ਥੋੜ੍ਹੀ ਦੂਰ ਚੱਲਣ ਤੋਂ ਬਾਅਦ ਹੀ ਸਾਨੂੰ ਉਹ ਕੋਠੜੀ ਮਿਲ ਗਈ। ਮੈਂ ਤੇ ਬੀਰਾਂ ਉਸ ਕੋਠੜੀ ਦੇ ਅੰਦਰ ਜਾ ਪਏ ਤੇ ਤੜਕੇ ਨੂੰ ਆ ਕੇ ਉਸ ਬੰਦੇ ਨੇ, ਜਿਸ ਨੇ ਸਾਨੂੰ ਲਿਜਾਣਾ ਸੀ, ਭਾਨੇ ਨੇ, ਬਾਰ ਖੜਕਾਇਆ। "ਬਾਈ, ਮੈਂ ਭਾਨਾ, ਬਾਰ ਖੋਲ੍ਹੀਂ।" ਮੈਂ ਭਾਨੇ ਦਾ ਨਾਂ ਸੁਣ ਕੇ ਬਾਰ ਖੋਲ੍ਹ ਦਿੱਤਾ। "ਠੀਕ ਪਹੁੰਚ ਗਏ ਬਾਈ?" ਉਸ ਨੇ ਕੁੰਡਾ ਖੁੱਲ੍ਹਣ ਸਾਰ ਮੈਨੂੰ ਪਹਿਲਾ ਸਵਾਲ ਪੁੱਛਿਆ। "ਹਾਂ।" ਮੈਂ ਵੇਖਿਆ ਭਾਨਾ 35 ਕੁ ਸਾਲ ਦਾ, ਚੰਗੇ ਕੱਦ-ਕਾਠ ਦਾ ਜੁਆਨ ਸੀ।
ਅਸੀਂ ਭਾਨੇ ਨਾਲ ਉਹਨਾਂ ਦੇ ਘਰ ਨੂੰ ਤੁਰ ਪਏ। ਉਹਨਾਂ ਦਾ ਘਰ ਖੇਤ ਵਿੱਚ ਸੀ ਤੇ ਇਹ ਖੇਤ ਵੀ ਭਾਨੇ ਦਾ ਦੂਜਾ ਖੇਤ ਸੀ। ਉੱਥੇ ਉਸ ਨੇ ਆਪਣਾ ਮਾਲ-ਪਸ਼ੂ ਰੱਖਿਆ ਹੋਇਆ ਸੀ। ਵਾਧੂ ਬੰਦਾ ਉੱਥੇ ਕੋਈ ਨਹੀਂ ਸੀ ਆਉਂਦਾ। ਦਿਨੇ ਬੱਸ ਆਪਣੀਆਂ ਬੁੜ੍ਹੀਆਂ ਆਉਂਦੀਆਂ ਨੇ ਕੰਮ-ਧੰਦਾ ਕਰਨ। ਰਾਤ ਨੂੰ ਉੱਥੇ ਉਹਦਾ ਬਾਪੂ ਰਹਿੰਦਾ ਸੀ। ਭਾਨੇ ਨੇ ਸਾਨੂੰ ਰਸਤੇ 'ਚ ਸਮਝਾਇਆ ਕਿ ਤੁਸੀਂ ਕਿਸੇ ਨੂੰ ਨਹੀਂ ਦੱਸਣਾ ਕਿ ਤੁਸੀਂ ਮੁਸਲਮਾਨ ਓ। ਅਸੀਂ ਘਰੇ ਬੁੜ੍ਹੀਆਂ ਨੂੰ ਵੀ ਇਹੀ ਕਿਹਾ ਕਿ ਤੁਸੀਂ ਰਿਫਿਊਜੀ ਓ। ਤੁਸੀਂ ਵੀ ਸਾਰਿਆਂ ਨੇ ਇਹੀ ਕਹਿਣਾ ਕਿ ਅਸੀਂ ਰਿਫਿਊਜੀ ਆਂ, ਉੱਧਰੋਂ ਆਏ ਆਂ। ਠੀਕ ਐ ਬਾਈ। ਉਹ ਮੈਨੂੰ ਸਾਰੇ ਰਸਤੇ ਇਹੀ ਚੀਜ਼ਾਂ ਸਮਝਾਉਂਦਾ ਗਿਆ। ਇੱਕ ਮਹੀਨੇ ਤੱਕ ਅਸੀਂ ਕਿਸੇ ਕੋਲ ਭਾਫ਼ ਨਾ ਕੱਢੀ। ਭਾਨੇ ਦੇ ਭਰਾ ਕੇਸਰ ਤੇ ਉਸ ਦੇ ਪਿਤਾ ਹਜੂਰੇ ਤੋਂ ਬਿਨਾਂ ਕਿਸੇ ਨੂੰ ਸਾਡੇ ਮੁਸਲਮਾਨ ਹੋਣ ਦਾ ਪਤਾ ਨਹੀਂ ਸੀ। ਫੇਰ ਪਤਾ ਨਹੀਂ ਕਿਹੜੀ ਹਵਾ ਸਾਡਾ ਮੂੰਹ ਸੁੰਘ ਕੇ ਥਾਣੇ ਤੱਕ ਲੈ ਗਈ। ਸਵੇਰੇ-ਸਵੇਰੇ ਦੋ ਸਿਪਾਹੀ ਸਾਨੂੰ ਥਾਣੇ ਲਿਜਾਣ ਲਈ ਬਾਰ 'ਚ ਆ ਖੜ੍ਹੇ। "ਜਿਹੜੇ ਤੁਸੀਂ ਘਰੇ ਬੰਦਾ-ਬੁੜ੍ਹੀ ਰੱਖੇ ਨੇ, ਇਹਨਾਂ ਨੂੰ ਥਾਣੇਦਾਰ ਨੇ ਥਾਣੇ ਬੁਲਾਇਐ।" ਇੱਕ ਸਿਪਾਹੀ ਨੇ ਆਉਣ ਦਾ ਮਕਸਦ ਦੱਸਿਆ। "ਕਿਉਂ, ਇਹਨਾਂ ਤੋਂ ਕੀ ਕਰਾਉਣੈ?" ਹਜੂਰੇ ਨੇ ਰੋਅਬ ਨਾਲ ਪੁੱਛਿਆ। "ਐਂ ਤਾਂ ਪਤਾ ਨਹੀਂ।" ਸਿਪਾਹੀ ਜਾਣਦੇ ਹੋਏ ਵੀ ਅਣਜਾਣ ਬਣ ਗਏ। "ਤੁਸੀਂ ਚੱਲੋ, ਮੈਂ ਆਪ ਆਉਨਾਂ ਥਾਣੇ।" ਹਜੂਰੇ ਨੇ ਸਿਪਾਹੀਆਂ ਨੂੰ ਵਾਪਸ ਮੋੜ ਦਿੱਤਾ। "ਪੁੱਤ, ਤੂੰ ਬਾਰ ਬੰਦ ਕਰਕੇ ਬਹਿ ਜਾ। ਜਿਹੜਾ ਮਰਜ਼ੀ ਹਾਕਾਂ ਮਾਰੀ ਜਾਵੇ, ਬਾਰ ਨਹੀਂ ਖੋਲ੍ਹਣਾ। ਥਾਣੇ ਆਲਿਆਂ ਦਾ ਤਾਂ ਮੈਂ ਲੈਨਾਂ ਵਾਰਾ ਸਾਰਾ।" ਹਜੂਰਾ ਸਾਨੂੰ ਹਦਾਇਤ ਕਰਕੇ ਤੁਰ ਗਿਆ। ਆਥਣੇ ਜਦੋਂ ਭਾਨਾ ਆਇਆ ਤਾਂ ਅਸੀਂ ਉਹਨੂੰ ਸਾਰੀ ਹੋਈ ਬੀਤੀ ਦੱਸੀ। ਭਾਨਾ ਰੋਟੀ ਰੱਖ ਕੇ ਓਨੇ ਪੈਰੀਂ ਹੀ ਵਾਪਸ ਮੁੜ ਗਿਆ। ਜਿੰਨੀ ਦੇਰ ਉਹ ਵਾਪਸ ਮੁੜ ਕੇ ਨਾ ਆਇਆ, ਮੇਰਾ ਮਨ ਥਾਲ 'ਚ ਪਏ ਪਾਣੀ ਵਾਂਗ ਛਲਕਦਾ ਰਿਹਾ ਕਿ ਕਿਤੇ ਕੋਈ ਹੋਰ ਹੀ ਵਕਤ ਨਾ ਪੈ ਜਾਵੇ। ਮੂੰਹ ਹਨੇਰੇ ਭਾਨਾ ਤੇ ਹਜੂਰਾ ਦੋਵੇਂ ਵਾਪਸ ਆ ਗਏ। ਉਹ ਪਤਾ ਨਹੀਂ ਥਾਣੇ ਕਿਹੜੀ ਕਰਾਮਾਤੀ ਭਭੂਤੀ ਧੁੜ ਕੇ ਆਏ ਸੀ। ਉਸ ਨੇ ਆਉਣ ਸਾਰ ਮੇਰੇ ਮੋਢੇ 'ਤੇ ਹੌਸਲੇ ਭਰਿਆ ਹੱਥ ਰੱਖਿਆ ਤੇ ਕਿਹਾ, "ਲੈ ਪੁੱਤਰਾ, ਅੱਜ ਤੋਂ ਕੋਈ ਤੇਰੀ ਹਵਾ ਵੱਲ ਨਹੀਂ ਝਾਕੂ।" ਉਸ ਤੋਂ ਪਿੱਛੋਂ ਸਾਡੀ ਕਿਸੇ ਨੇ ਕੋਈ ਟੋਕਾ-ਟਿਕਾਈ ਵੀ ਨਹੀਂ ਕੀਤੀ। ਅਸੀਂ ਰੋਟੀ ਖਾਂਦੇ, ਕੰਮ ਕਰਦੇ ਤੇ ਪੈ ਜਾਂਦੇ। ਵੀਰਾਂ ਬਾਗਲ 'ਚ ਮੱਝਾਂ ਦਾ ਕਰਦੀ, ਮੈਂ ਖੇਤੀ ਬੰਨੇ ਦਾ। ਹੁਣ ਵੀਰਾਂ ਦੇ ਨਿੱਕਾ ਨਿਆਣਾ ਹੋਣ ਦੇ ਦਿਨ ਨੇੜੇ ਲੱਗ ਗਏ ਸਨ। ਅਸੀਂ ਆਪਣੇ ਹੋਣ ਵਾਲੇ ਬੱਚੇ ਦੇ ਸੁਫ਼ਨੇ ਦੇਖਦੇ, ਆਪਣੇ ਤੇ ਆਪਣੇ ਬੱਚੇ ਦੇ ਭਵਿੱਖ ਦੀਆਂ ਸੋਚਾਂ ਸੋਚਦੇ, ਸਲਾਹਾਂ ਕਰਦੇ। ਇਹਨਾਂ ਸਲਾਹਾਂ ਨੇ ਅਜੇ ਕੋਈ ਸਿਰਾ ਨਹੀਂ ਸੀ ਫੜਿਆ ਕਿ ਮੇਰਾ ਭਣੋਈਆ ਸਾਡੇ ਬਾਰੇ ਪੈੜ ਕੱਢਦਾ ਪਹਿਲਾਂ ਰੇਣੂਕੇ ਤੇ ਫਿਰ ਰੇਣੂਕੇ ਤੋਂ ਹਮੇਲਪੁਰ ਆ ਗਿਆ। ਉਸ ਦਿਨ ਮੈਂ ਹਲ ਜੋੜਿਆ ਹੋਇਆ ਸੀ। ਦੂਰੋਂ ਇੱਕ ਬੰਦਾ ਮੈਨੂੰ ਮੇਰੇ ਵੱਲ ਆਉਂਦਾ ਦਿਸਿਆ। ਮੈਂ ਹਲ ਨਹੀਂ ਰੋਕਿਆ, ਪਰ ਨਿਗਾਹ ਉਸ ਬੰਦੇ 'ਤੇ ਹੀ ਰੱਖੀ।
ਹੱਥ ਵਿੱਚ ਕਿਰਪਾਨ ਤੇ ਗਲ ਵਿੱਚ ਪਰਨਾ ਪਾਈ ਦੂਰੋਂ ਵੇਖਿਆਂ ਉਹ ਕੋਈ ਸਿੱਖ ਲੱਗਦਾ ਸੀ। ਜਦੋਂ ਬਿਲਕੁਲ ਮੇਰੇ ਕੋਲ ਆ ਗਿਆ ਤਾਂ ਮੈਂ ਪੁਚਕਾਰ ਕੇ ਬਲਦਾਂ ਨੂੰ ਰੋਕ ਲਿਆ। ਬਿਲਕੁਲ ਮੇਰੇ ਨੇੜੇ ਆਉਣ 'ਤੇ ਮੈਂ ਉਹਨੂੰ ਪਹਿਚਾਣ ਲਿਆ। "ਤੂੰ ਤਾਂ ਸਿਆਣ 'ਚ ਈ ਨਹੀਂ ਆਇਆ ਕਰਮਦੀਨਾ।" ਮੈਂ ਉਸ ਦੇ ਬਦਲੇ ਭੇਸ ਵੱਲ ਸਿਰ ਤੋਂ ਲੈ ਕੇ ਪੈਰਾਂ ਤੱਕ ਵਾਰ-ਵਾਰ ਵੇਖ ਰਿਹਾ ਸੀ। "ਹੋਰ ਤਕੜਾ ਐਂ?" "ਬੱਸ ਤਕੜੇ ਆਂ, ਜਿਹੜੇ ਜਿਉਂਦੇ ਫਿਰਦੇ ਆਂ।" ਪਰਿਵਾਰ ਦੀ ਯਾਦ ਨਾਲ ਮੇਰੇ ਮੂੰਹ 'ਤੇ ਉਦਾਸੀ ਛਾ ਗਈ ਸੀ। "ਪਰਿਵਾਰ ਦਾ ਕੋਈ ਹੋਰ ਜੀਅ?" "ਹੋਰਾਂ ਬਾਰੇ ਤਾਂ ਅੱਲ੍ਹਾ ਜਾਣਦਾ। ਅਸੀਂ ਤਾਂ ਇੱਥੇ ਦੋਏ ਆਂ, ਮੈਂ ਤੇ ਗੌਰੇ ਸ਼ਾਹ ਦੀ ਘਰਵਾਲੀ ਵੀਰਾਂ।" "ਤੂੰ ਕਿਵੇਂ ਇਕੱਲਾ ਤੁਰਿਆ ਫਿਰਦੈਂ? ਭੈਣਾਂ ਹੋਣੀਆਂ?" "ਉਹ ਤਾਂ ਦਾਨਗੜ੍ਹ ਈ ਨੇ। ਉੱਥੋਂ ਦੇ ਸਰਦਾਰ ਨੇ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ। ਸਾਰੇ ਮੁਸਲਮਾਨਾਂ ਦੀ ਰਾਖੀ ਉਸ ਨੇ ਆਪ ਕੀਤੀ। ਉੱਥੇ ਤਾਂ ਸਭ ਸੁੱਖ-ਸਾਂਦ ਐ।" ਭਣੋਈਏ ਦੀ ਗੱਲ ਸੁਣ ਕੇ ਚਲੋ ਮੈਨੂੰ ਭੈਣਾਂ ਵੱਲੋਂ ਤਾਂ ਸੁੱਖ ਦਾ ਸਾਹ ਆਇਆ। ਮੈਂ ਭਣੋਈਏ ਨਾਲ ਗੱਲਾਂ ਕਰਦਾ ਰਿਹਾ ਤੇ ਲਿਆ ਕੇ ਬਲਦਾਂ ਨੂੰ ਪਾਣੀ ਪਿਆ ਕੇ ਕੱਖਾਂ ਦੀ ਖੁਰਲੀ 'ਤੇ ਬੰਨ੍ਹ ਦਿੱਤਾ। "ਤੁਸੀਂ ਮੇਰੇ ਨਾਲ ਚੱਲੋ।" ਜਦੋਂ ਮੈਂ ਕਰਮਦੀਨ ਕੋਲ ਆ ਬੈਠਿਆ, ਉਸ ਨੇ ਸਲਾਹ ਦੇਣ ਵਰਗੀ ਗੱਲ ਕਹੀ। "ਨਹੀਂ, ਅਜੇ ਤਾਂ ਬੀਜ ਬਿਜਾਈ ਚੱਲਦੀ ਐ। ਬੀਜ ਬਿਜਾਈ ਤੋਂ ਵਿਹਲੇ ਹੋ ਕੇ ਅਸੀਂ ਆਵਾਂਗੇ। ਹੁਣ ਸਾਨੂੰ ਤੁਹਾਡਾ ਪਤਾ ਲੱਗ ਗਿਆ। ਮੈਂ ਤੇ ਵੀਰਾਂ ਦੋਵੇਂ ਦਾਨਗੜ੍ਹ ਨੂੰ ਆਵਾਂਗੇ।" ਇਸ ਲਈ ਮੈਂ ਕਰਮਦੀਨ ਨੂੰ ਟਾਲਣਾ ਚਾਹਿਆ, ਪਰ ਉਸ ਨੇ ਮੇਰਾ ਕੰਨ ਪੁੱਠੇ ਪਾਸੇ ਦੀ ਫੜ ਲਿਆ। "ਤੂੰ ਬੀਜ ਬਿਜਾਈ ਕਰਕੇ ਆ ਜੀਂ, ਹੁਣ ਵੀਰਾਂ ਨੂੰ ਸਾਡੇ ਨਾਲ ਘੱਲ ਦੇ। ਉੱਥੇ ਤੇਰੀ ਭੈਣ ਇਹਨੂੰ ਆਪੇ ਸਾਂਭੂ, ਨਾਲੇ ਜੱਚੇ-ਬੱਚੇ ਨੂੰ ਦੁੱਧ-ਘਿਓ ਮਿਲ ਜੂ।" ਮੈਂ ਭਾਨੇ ਦੀ ਸਲਾਹ ਜਾਣਨ ਲਈ ਉਸ ਵੱਲ ਵੇਖਿਆ। ਭਾਨਾ ਮੇਰੇ ਵੱਲ ਸਵਾਲ ਬੁੱਝ ਕੇ ਝਾਕਿਆ। ਉਸ ਨੇ ਬੜੇ ਠਰ੍ਹੰਮੇ ਨਾਲ ਕਿਹਾ, "ਦੇਖ ਨੌਹਰ, ਖੁਰਾਕ ਤਾਂ ਇੱਥੇ ਵੀ ਬਥੇਰੀ ਐ। ਸੁੱਖ ਨਾਲ ਦੁੱਧ-ਘਿਓ ਦੀ ਕੋਈ ਘਾਟ ਨਹੀਂ। ਮੇਰੀ ਸੱਸ ਦਾਈ ਦਾ ਕੰਮ ਵੀ ਜਾਣਦੀ ਐ। ਆਪਾਂ ਜਣੇਪੇ ਤੋਂ 15 ਦਿਨ ਪਹਿਲਾਂ ਤੇ 15 ਦਿਨ ਬਾਅਦ ਤੱਕ ਉਹਨੂੰ ਇੱਥੇ ਰੱਖ ਲਾਂਗੇ। ਅੱਡ ਘਰ ਕਹੇਂ ਅੱਡ ਘਰ ਪਾ ਦੂੰ। ਬਾਕੀ ਆਹ ਤੇਰਾ ਰਿਸ਼ਤੇਦਾਰ ਬੈਠਾ, ਜਿਵੇਂ ਤੇਰਾ ਅੰਦਰਲਾ ਮੰਨਦਾ ਓਵੇਂ ਕਰ ਲੈ।" "ਦੇਖੋ ਜੀ, ਤੁਹਾਡਾ ਦੇਣ ਤਾਂ ਅਸੀਂ ਸੱਤ ਜਨਮ ਨਹੀਂ ਦੇ ਸਕਦੇ। ਊਂ ਜੇ ਇਹ ਸਾਡੇ ਕੋਲੇ ਰਹਿਣਗੇ, ਸਾਨੂੰ ਇੱਕ ਦੂਜੇ ਦੀ ਧਿਰ ਰਹੂ। ਹੁਣ ਮੈਂ ਵੀਰਾਂ ਨੂੰ ਲੈ ਜਾਨਾਂ, ਇਹ ਚੱਲ ਆਪਦਾ ਬੀਜ ਬਿਜਾਈ ਕਰਕੇ ਆਜੂ।" ਕਰਮਦੀਨ ਨੇ ਮੇਰੇ ਉੱਪਰ ਦੀ ਇੱਕ ਵਲੇਵਾ ਹੋਰ ਮਾਰ ਲਿਆ। "ਚਲੋ ਜਿਵੇਂ ਤੁਹਾਡੀ ਦੋਵਾਂ ਦੀ ਸਲਾਹ ਐ।" ਭਾਨੇ ਨੇ ਅਖੀਰੀ ਫ਼ੈਸਲਾ ਸਾਡੇ ਉੱਪਰ ਹੀ ਛੱਡ ਦਿੱਤਾ। "ਤੂੰ ਭੋਰਾ ਸੋਚ ਨਾ ਕਰ ਇਸ ਦੀ। ਮੈਂ ਵੀਰਾਂ ਨੂੰ ਲੈ ਜਾਨਾਂ, ਤੂੰ ਫੇਰ ਆ ਜੀਂ।" ਕਰਮਦੀਨ ਵੀਰਾਂ ਨੂੰ ਲੈ ਕੇ ਅੜਿਆ ਖੜ੍ਹਾ ਸੀ। "ਚੱਲ ਮਰਜ਼ੀ ਐ ਤੇਰੀ।" ਮੈਂ ਅੰਦਰੋਂ ਨਾ ਮੰਨਦਿਆਂ ਹੋਇਆਂ ਵੀ ਉਸਦੀ ਜਿੱਦ ਅੱਗੇ ਝੁਕ ਗਿਆ। ਦੁਪਹਿਰ ਤੋਂ ਬਾਅਦ ਕਰਮਦੀਨ ਵੀਰਾਂ ਨੂੰ ਲੈ ਕੇ ਤੁਰ ਗਿਆ। ਸ਼ੁਕਰੀਆ ਦੋਸਤੋ, ਬਾਕੀ ਅਗਲੇ ਭਾਗ ਵਿੱਚ।